ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਆਪਣੇ ਕੋਲੇ ਹੈਗੀਆਂ ਜੀ ਸੱਤ ਝੋਟੀਆਂ ਤਾਜ਼ੀਆਂ ਸੂਈਆਂ, ਤੇ ਕੱਲੀ ਕੱਲੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ, ਕੱਲੀ ਕੱਲੀ ਦੀ ਡਿਟੇਲ ਸ਼ੇਅਰ ਕਰਦੇ ਆ। ਇੱਕ ਆਹ ਤੁਹਾਨੂੰ ਮਾਲੀ ਵਿਖਾਵਾਂਗੇ, ਚੰਗਾ ਵਧੀਆ, ਬਾਕੀ ਨਵਾਲੇ ਧਵਾਲੇ ਨਹੀਂ ਪਸ਼ੂ ਜਾਂਦੇ। ਤੇ ਬਾਕੀ ਇੱਕ ਆਹ ਕੱਟੀ ਅੱਜ ਘਰ ਰੱਖੀ, ਇਹ ਵੀ ਅੱਜ ਵੀਡੀਓ 'ਚ ਪਾਵਾਂਗੇ। ਬਹੁਤ ਚੰਗੀ ਕੱਟੀ ਆ, ਚੰਗੀ ਕੁਆਲਿਟੀ ਵਾਲੀ ਆ ਜੀ। ਤੇ ਕੱਲੀ ਕੱਲੀ ਦੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਆ, ਕੱਲੀ ਕੱਲੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਵੇਖੋ ਜੀ, ਕੱਟੀ ਬਹੁਤ ਜ਼ਿਆਦਾ ਚੰਗੀ ਆ ਜੀ, ਤਾਜ਼ੀਆਂ ਸੂਈਆਂ ਮਈਆਂ ਕਿਉਂ। ਬਾਕੀ ਕੱਲੀ ਕੱਲੀ ਦੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਆ। ਪਹਿਲਾਂ ਤੁਹਾਨੂੰ ਇੱਕ ਵਾਰ ਸਾਰੀਆਂ ਵਿਖਾਲ ਦਈਏ ਜੀ। ਇੱਕ ਆ ਆਪਣੇ ਕੋਲੇ ਮੀਣੀ ਝੋਟੀ ਆ, ਨਿੱਕਾ ਨਿੱਕਾ ਮੀਣਾ ਸਿੰਗ, ਤਾਜ਼ੀ ਸੂਈ ਇਹ ਵੀ ਜੀ। ਇੱਕ ਆ ਝੋਟੀ ਆ, ਇਹ ਵੀ ਤਾਜ਼ੀ ਸੂਈ, ਜਾਇਜ਼ ਕੀਮਤ ਤੇ ਝੋਟੀਆਂ ਦੇਵਾਂਗੇ, ਪਹਿਲੇ ਦੂਜੇ ਸੂਏ ਤੇ ਚੰਗੀਆਂ ਝੋਟੀਆਂ ਜੀ। ਸਾਰੀਆਂ ਤੁਹਾਨੂੰ ਨਾ ਕਰਦੇ ਹਾਂ ਡਿਟੇਲ ਸ਼ੇਅਰ, ਸਾਰੀਆਂ ਦੀ ਜਾਣਕਾਰੀ ਦਿੰਦੇ ਜੀ ਤੁਹਾਨੂੰ। ਇੱਕ ਝੋਟੀ ਆ ਜੇ ਤਾਜ਼ੀ ਸੂਈ, ਜਮਾਂ ਤਾਜ਼ੀ ਸੂਈ, ਨਾੜੂ ਤੇ ਬੱਚਾ ਜੀ, ਮੈਲੇ ਤੇ ਚੱਲਣ ਦੇ, ਚੰਗੇ ਦੁੱਧ ਵਾਲੀ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਡਰਾਈਵਰ ਸਾਹਿਬ ਕਿਵੇਂ ਜੇ?
ਵਧੀਆ ਵਧੀਆ।
ਤੇ Onkar dairy farm ਤੇ ਤੁਹਾਡਾ ਸਵਾਗਤ ਆ। ਇੰਨਾ ਦਿਲੋਂ ਪਿਆਰ ਦਿੰਦੇ ਜੋ, ਧੰਨਵਾਦ ਆ ਜੀ। ਤੇ ਆਹ ਝੋਟੀ ਜਿਹੜੀ ਮੀਣੀ ਆ ਤੇ ਚੌਕ ਦੇ ਦੰਦ ਕੱਢਦੀ ਆ। ਮੰਗਲੂ ਜੀ, ਖੋਲੋ ਜੀ ਇਹਨੂੰ।
ਖੋਲ ਮੰਗਲੂ।
ਤੇ ਪਹਿਲਾ ਸੂਆ ਜੇ, ਕੱਟੀ ਮਗਰ ਡਰਾਈਵਰ ਸਾਹਿਬ ਵਿਖਾ ਦਿਓ, ਆ ਜਿਹੜੀ ਕੱਟੀ ਜੇ ਮਗਰ।
ਕੱਟੀ।
ਕੱਟੀ ਵੀ ਚੰਗੀ ਮਗਰ ਸਾਂਭੀ ਆ। ਕੱਟੀ ਆ ਭਰਾ, ਵੇਖ।
ਕੱਟੀ ਆ।
ਕੱਟੀ ਆ, ਵੇਖ, ਕੱਟੀ ਆ। ਆ ਖੋਲ ਆਲੇ ਫੜ।
ਤੋਰ।
ਕੱਟੀ ਨੂੰ ਕੱਟਾ ਬਣਾ ਦੇ ਤੇ ਕੱਟੀ ਨੂੰ ਕੱਟੀ ਬਣਾ ਦੇ। ਵਿਖਾ ਲਓ ਜੀ ਲੇਵਾ, ਵਿਖਾ ਲਓ ਜੀ, ਵੇਖੋ ਲੇਵਾ। ਕਰਦੀ ਕਮਾਲ ਕਿ ਨਹੀਂ ਲੇਵੇ ਦੀ?
ਕਰਦੀ ਕਰ।
ਬਾਕੀ ਡੰਡੀ ਵੇਖੋ, ਭਾਵੇਂ ਇਦਾਂ ਬਹਿ ਜਾਓ ਥੱਲੇ, ਵੇਖੋ, ਆ ਵੇਖੋ। ਤੇ HF ਗਾਂ ਵਰਗੀ ਠੰਡੀ ਆ ਜੀ, ਬਹੁਤ ਚੰਗੀ ਕੱਟੀ ਆ ਜੀ, ਕੁਆਲਿਟੀ ਬਹੁਤ ਹੈ ਜੀ ਇਹਦੀ।
ਠੀਕ।
ਤੋਰੋ ਮੰਗਲੂ।
ਤੋਰ ਮੰਗਲੂ।
ਪਾਣੀ ਚਲੋ ਬਾਅਦ ਚ ਪਿਆਲ ਦਾਂਗੇ, ਤੋਰ ਫਿਰ, ਕੋਈ ਨਹੀਂ, ਬਾਅਦ ਚ ਪਿਆਲ ਦਿੰਦੇ ਆ, ਤੋਰ ਮਾੜੀ ਜਿਹੀ ਨੂੰ। ਹਾਂਜੀ, ਆ ਵੇਖੋ ਜੀ, ਲੇਵਾ ਲੂਵਾ ਵਿਖਾ ਲਓ, ਬਹੁਤ ਚੰਗੀ ਆ। ਲੈ ਆਓ ਮੰਗਲੂ ਜੀ, ਲੈ ਆਓ ਵਾਪਸ।
ਜੀ ਸਰਦਾਰ ਜੀ।
ਤੇ ਆਹ ਵਿਖਾ ਲਓ ਜੀ, ਨੀਲੀ ਰਾਵੀ ਚ ਆਉਂਦੀ ਆ, ਅੱਖਾਂ ਦੇ ਵੀ ਨਿਸ਼ਾਨ ਆ ਤੇ ਦੰਦੀ ਜਿਹੜੀ ਆ ਚਾਰ ਦੰਦ ਆ ਜੀ। ਆਹ ਵੇਖੋ ਜੀ, ਠੀਕ ਹੈ ਜੀ।
ਓਕੇ।
ਆਹ ਵੇਖੋ, ਇਧਰੋਂ ਵਿਖਾ ਲਓ। ਲਓ ਮੰਗਲੂ ਜੀ, ਖੜੋ ਜੀ, ਮੰਨੋ ਜੀ।
ਸਰਦਾਰ ਜੀ।
ਬਹੁਤ ਜ਼ਿਆਦਾ ਕੱਟੀ ਚੰਗੀ ਆ ਡਰਾਈਵਰ ਸਾਹਿਬ।
ਠੀਕ ਹੈ।
ਕਰਦੀ ਮਨ ਖੁਸ਼ ਕਿ ਨਹੀਂ?
ਪੂਰਾ।
ਵੇਖੋ ਜੀ ਲੇਵਾ, ਵੇਖ ਕੁਆਲਿਟੀ ਕੱਟੀ ਦੀ। ਤੇ ਮਗਰ ਵੀ ਕੱਟੀ ਜੇ, ਡਬਲ ਫਾਇਦਾ।
ਮਗਰ ਵੀ ਕੱਟੀ।
ਤੇ ਕਿੰਨੇ ਕੁ ਦੀ ਦੇ ਦਈਏ ਮੰਗਲੂ ਜੀ ਇਹਨੂੰ?
ਦੇ ਦੇ 1.20 ਦੀ।
ਉਹ ਤੇਰਾ ਭਲਾ ਹੋਏ।
ਕੋਈ ਜਾਇਜ਼ ਕਰ ਦਈਏ।
ਕਰ ਦੋ ਫਿਰ।
ਪੰਜ ਛੋੜ ਕਰ ਦਈਏ?
ਠੀਕ ਹੈ।
ਪੰਜ ਤੇਰੇ ਨਾਂ ਦੀ ਛੋੜ, ਪੰਜ ਮੰਗਲੂ ਦੇ ਨਾਂ ਦੀ ਛੋੜ।
ਇੱਕ 10 ਦੀ।
ਇੱਕ 10 ਦੀ, ਪੰਜ ਇਹਦੇ ਨਾਂ ਦੀ ਛੋੜ।
ਲੈ।
ਠੀਕ ਆ?
ਇੱਕ ਪੰਜ
ਠੀਕ ਆ?
ਜਾਇਜ਼ ਕੀਤੇ ਆ।
ਜੈ ਜੈ।
ਤੇ ਆਹ ਝੋਟੀ ਜਿਹੜੀ ਆ, ਇਹਦੇ ਥੱਲੇ ਵੀ 10 ਕਿਲੋ ਬੋਲਾ ਜੇ। ਤੇ ਇਹਦੇ ਮਗਰ ਵੀ ਕੱਟੀ ਜੇ।
ਠੀਕ ਹੈ, ਲੈ ਇਹ ਵੀ ਡਬਲ ਮਨ।
ਹਾਂ, ਡਬਲ ਫਾਇਦਾ। ਤੇ ਸੀਲ ਠੰਡੀ ਆ ਵੇਖੋ, ਇਹ ਵੀ ਗਾਵਾਂ ਵਰਗੀ। ਆ ਵੇਖੋ, ਬਹੁਤ ਜ਼ਿਆਦਾ ਠੰਡੀਆਂ ਕੱਟੀਆਂ। ਆ ਵੇਖੋ, ਧਾਰ ਵੇਖੋ ਕਿਤੇ ਜੇ ਕੁਆਲਿਟੀ ਕੱਟੀ ਦੀ ਕਿਤੇ ਬਹੁਤ ਜ਼ਿਆਦਾ ਚੰਗੀ ਜੀ।
ਡਰਦੀ ਜ਼ਿਆਦਾ ਜਾਣੇ।
ਇਹ ਥੋੜਾ ਜਿਹਾ ਨਾ ਡਰਦੀ ਆ, ਮੰਗਲੂ ਡਰਾ ਛੱਡਦਾ ਵਾ, ਪਿਆਰ ਨਹੀਂ ਕਰਦਾ ਲਓ ਮੰਗਲੂ ਜੀ, ਫੜੋ।
ਮੰਗਲੂ। ਮੰਗਲੂ।
ਦੋ ਦੰਦ ਕੱਟੀ ਆ ਓਰੀਜਨਲ। ਪਿਆਰ ਨਾਲ ਹੌਲੀ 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 ਹੌਲੀ। ਵੇਖੋ ਜੀ ਲੇਵਾ, ਕੱਲਾ ਕੱਲਾ ਥਣ ਕਿਤੇ ਵੇਖੋ ਕੁਆਲਿਟੀ ਕੱਟੀ ਦੀ।
ਆਜਾ ਪੁੱਤ।
ਵੇਖੋ ਜੀ, ਵਿਖਾ ਲਓ ਲੇਵਾ। ਤੋਰੋ ਤੋਰੋ ਮੰਗਲੂ ਜੀ।
ਹੌਲੀ ਹੌਲੀ।
ਹੌਲੀ ਹੌਲੀ ਖਿਲਾਰ ਦੇ, ਇੱਥੇ ਖਿਲਾਰ ਦੇ। ਵੇਖੋ ਜੀ, ਠੀਕ ਹੈ ਜੀ।
ਓਕੇ।
ਹਾਂਜੀ।
ਬਹੁਤ ਜ਼ਿਆਦਾ ਕੱਟੀ ਚੰਗੀ ਆ ਜੀ।
ਫੇਸ ਕੁਆਲਿਟੀ ਦਿਖਾ ਲਓ।
ਵੇਖੋ ਫੇਸ ਕੁਆਲਿਟੀ ਵੇਖੋ ਜੀ, ਮਗਰ ਵੀ ਕੱਟੀ, ਡਬਲ ਫਾਇਦਾ ਜੀ ਇਹਦਾ ਵੀ। ਇਹ ਮੰਗਲੂ ਜੀ ਕਿੰਨੇ ਦੀ ਦੇ ਦਈਏ ਕੱਟੀ?
ਇਹਦੀ ਕੀਮਤ?
ਕੱਟੀ ਦੋ ਦੰਦ ਆ।
ਕਿੰਨੇ ਦੀ ਮੰਗਲੂ?
ਆ ਦੇ ਦੀਏ ਫਿਰ।
ਦੁੱਧ ਮੰਗਲੂ ਕਿੰਨਾ ਇਹਦੇ ਕੋਲ?
ਦੇ ਦੀਏ ਇੱਕ 30 ਦੀ।
ਲੈ ਮੰਗਲੂ ਨੇ ਉਦੋਂ ਵੀ ਮੁੱਲ ਤਾਂ ਚੁੱਕਦਾ। ਚੱਲ ਫਿਰ ਇਹਦੀ 10,000 ਛੋੜ ਕਰ ਗਿਆ, 10 ਮੰਗਲੂ ਦੇ ਨਾਂ ਦੀ, 10 ਤੇਰੇ ਨਾਂ ਦੀ, 10 ਵੀਰ ਦੇ ਨਾਂ ਦੀ।
ਪੂਰੇ ਲੱਖ।
ਲੱਖ ਦੀ।
ਪੂਰੇ ਲੱਖ ਦੀ।
ਠੀਕ ਆ, ਪੰਜ ਮੇਰੇ ਨਾਂ ਦੀ ਛੋੜ, 95,000।
95 ਦੀ।
ਦੇਖੋ ਜੀ ਕੀ ਹੁੰਦਾ, ਵੇਖ ਕੱਟੀ।
ਦੋ ਦੰਦ ਕੱਟੀ।
ਚੰਗੀ ਆ।
ਕਮਾਲਾਂ ਕਰਦੀ, ਦੋ ਦੰਦ ਕੱਟੀ ਤੇ ਸੀਲੀ ਠੰਡੀ ਵੇ। HF ਗਾਵਾਂ ਤੋਂ ਠੰਡੀ ਜ਼ਿਆਦਾ।
95,000 ਦੀ।
95,000 ਦੀ ਜੈਡ ਬਲੈਕ ਕੱਟੀ, ਕਾਲੀ ਸ਼ਾਹ ਕੱਟੀ ਮਗਰ। ਫੇਰ ਕੱਟੀ ਵਿਖਾ ਦਿਓ ਇੱਕ ਵਾਰ ਮਗਰ। ਆਹ ਆਹ ਕੱਟੀ ਜੇ ਮਗਰ।
ਕੱਟੀ ਦਿਖਾ ਲਓ ਜੀ ਸਰਦਾਰ ਜੀ।
ਕੱਟੀ ਚੰਗੀ।
ਕੱਟੀ ਆ, ਹਾਏ, ਨੀਲੀ ਦੀ ਕੱਟੀ ਆ।
ਠੀਕ।
ਭਰਾ ਮੋਰਾ ਦੀ ਆ। ਆ ਵੇਖ ਨੀਲੀ ਦੀ।
ਬੱਲੇ ਮੰਗਲੂ।
ਇੱਕ ਝੋਟੀ ਆ ਜੇ ਜੀ, ਮੈਲਾ ਮਾਰਨ ਡਈ ਆ।
ਹਾਂ।
ਤਾਜੀ ਸੂਈ ਆ ਜੀ ਤੇ 12 ਕਿਲੋ ਨੈਟ ਦੁੱਧ ਤਿਆਰ ਆ। ਮੰਗਲੂ ਜੀ, ਆਓ ਝੋਟੀ ਖੋਲੋ, ਖੋਲੋ, ਆਜੋ ਆਜੋ ਛੇਤੀ। 12 ਕਿਲੋ ਡਰਾਈਵਰ ਸਾਹਿਬ ਦੁੱਧ ਨੈਟ ਤਿਆਰ ਆ ਜੀ।
ਠੀਕ ਹੈ,
ਆਹ ਬੱਚਾ ਮਗਰ, ਕੱਟਾ ਮਗਰ ਆ। ਮੈਲਾ ਦਿਖਾ ਲਓ, ਮੈਲੇ ਤੇ ਚੱਲਣ ਡਈ ਆ। ਦੁੱਧ ਝੋਟੀ ਦਊਗੀ 14 15।
ਠੀਕ ਆ।
ਚਾਰ ਦੰਦ ਆ ਓਰੀਜਨਲ।
ਸੋਟੀ ਚੁੱਕੀ ਹੋ ਜੀ।
ਪਲੂਣ ਝੋਟੀ ਜੇ। ਵੇਖੋ ਜੀ ਕੁਆਲਿਟੀ, ਥਣ ਥੁਣ ਵਿਖਾ ਲਓ, ਥਣਾਂ ਦਾ ਗੈਪ ਲੇਵਾ। ਲੈ ਆਓ ਮੰਗਲੂ ਜੀ, ਲੈ ਆਓ।
ਮੋੜ ਲਿਆ।
ਪਿੱਠ ਪੁੜਾ ਵਿਖਾ ਲਓ ਜੀ।
ਪਿੱਠ ਪੁੜਾ ਵਿਖਾ ਲਓ ਜੀ। ਵੇਖੋ ਕੱਟੀ।
ਬੜਾ ਚੰਗਾ।
ਚੰਗੀ ਕੱਟੀ ਕਿ ਨਹੀਂ?
ਚੰਗੀ ਚੰਗੀ।
ਕਰਦੀ ਮਨ ਖੁਸ਼ ਕਿ ਨਹੀਂ?
ਪੂਰਾ।
ਸੱਚੀ ਗੱਲ ਦੱਸੀ।
ਹਾਂ ਹਾਂ। ਮੰਗਲੂ, ਇਹਦਾ ਕੀ ਮੁੱਲ?
1.35 ਦੀ।
ਲੈ ਹਾਂ ਮੰਗਲੂ, ਪੰਜ ਪੰਜ।
ਮੰਗਲੂ।
ਇਹ ਦਈਏ ਜੀ ਕੱਟੀ 1.25 ਦੀ।
ਠੀਕ ਹੈ।
ਪੰਜ ਛੋਟ ਕਰਾਂਗੇ, 1.20 ਦੀ ਦਵਾਂਗੇ।
ਠੀਕ।
12 ਦੁੱਧ ਤਿਆਰ ਹੈ, ਕੋਈ ਤਿੰਨ ਟਾਈਮ ਚੋ ਕੇ ਲੈ ਜੇ। ਪਲੂਣ ਕੱਟੀ ਵਾਲੇ 12 ਦੁੱਧ ਨਹੀਂ ਦਿੰਦੀਆਂ। 12 ਦੁੱਧ ਤਿਆਰ ਜੀ।
1.25 ਦੀ।
1.25 ਦੀ।
ਠੀਕ।
ਪੰਜ ਹੋਰ ਛੱਡਾਂਗੇ, 20 ਦੀ ਦਵਾਂਗੇ ਜੀ।
ਪੂਰੇ 20 ਦੀ।
ਪੂਰੇ 20 ਦੀ।
ਚੋਣ ਚਾਣ ਬਹੁਤ ਚੰਗੀ, ਤਾਜੀ ਸੂਈ ਆ, ਮੈਲਾ ਮਾਰਨ ਡਈ ਹਲੇ।
ਠੀਕ ਆ ਕੱਟਾ। ਠੀਕ।
ਠੀਕ ਹੈ ਜੀ।
ਓਕੇ।
ਆਓ ਜੀ, ਹੁਣ ਬਾਹਰ ਦੀ ਕਰੀਏ ਸ਼ੁਰੂਆਤ। ਆਹ ਝੋਟੀ ਜਿਹੜੀ ਆ ਤਾਜੀ ਪਰਸੋਂ ਦੀ ਸੂਈ ਆ ਜੀ।
ਬੱਚੇ ਦੇ ਨਾਲ ਨਾੜੂ ਦਿਖਾ ਲਓ।
ਨਾੜੂ ਨਾਲ ਆ ਜੀ, ਆ ਵੇਖੋ।
ਕਿੱਲਾ ਨਾੜੂ ਆ, ਆਹ ਦੇਖੋ।
ਤੇ ਮੰਗਲੂ ਜੀ ਖੋਲੋ ਇਹਨੂੰ, ਸਿੰਗ ਵਿਖਾ ਲਓ ਜੀ ਇਹਦਾ। ਕੁਆਲਿਟੀ ਕੱਟੀ ਦੀ ਵੇਖੋ ਕਿੱਦਾਂ ਦੀ ਆ। ਜਾਤ ਬਹੁਤ ਆ ਜੀ। ਕਿਹੜੀ ਜਾਤ ਆ ਜੀ ਇਹ ਦੱਸੋ ਜੀ ਮੰਗਲੂ ਜੀ?
ਮੋਹਰਾ ਦੀ।
ਹਾਂ, ਮੋਹਰਾ ਦੀ।
ਮੋਹਰਾ ਦੀ। ਲੱਗ ਗਿਆ ਹੁਣ ਮੰਗਲੂ ਨੂੰ ਪਤਾ।
ਆਹੋ, ਨੀਲੀ ਦੀ ਕੱਟੀ ਅੱਗੇ ਸੀ।
ਹਾਂ।
ਵਿਖਾ ਲਓ ਜੀ, ਤੋਰ ਦੋ ਅੰਦਰ ਨੂੰ, ਤੋਰ ਦੋ। ਵੇਖੋ ਸਿੰਗ ਸੁੰਗ ਦੀ ਕੁਆਲਿਟੀ ਡਰਾਈਵਰ ਸਾਹਿਬ, ਕੱਟੀ ਦਿਲ ਖੁਸ਼ ਕਰ ਦਿੰਦੀ ਆ।
ਮੈਂ ਪੂਰਾ ਦਿਲ ਖੁਸ਼ ਕਰਦੀ ਕੱਟੀ ਤੇ।
ਵੱਡੀ ਝੋਟੀ ਆ ਜੀ, ਬਾਕੀ ਛੋਟੀ ਨਹੀਂ ਕੋਈ ਵੀ ਆਪਣੇ ਕੋਲ ਛੋਟੀ ਸਮਝ ਕੇ ਨਾ ਕੋਈ ਵੀਰ ਮੇਰਾ ਆਵੇ।
ਨਹੀਂ, ਮੋੜ ਲਿਆ, ਵੱਡੀ, ਵੱਡੀ, ਮੋੜ ਲਿਆ।
ਗੜੀ ਮੋੜ ਲਿਆ ਗੜੀ। ਡਰਾਈਵਰ ਸਾਹਿਬ, ਸਿਰ ਕੁਆਲਿਟੀ ਦਿਖਾ ਲਓ ਸਿਰ ਦੀ।
ਚਲੋ ਮੰਗਲੂ ਜੀ ਲੈ ਜਾਓ ਜੀ। ਸਿਰ ਦੀ ਕੁਆਲਿਟੀ ਤਾਂ ਵਾਕਿਆ ਹੀ ਮੰਗਲੂ ਹੱਥ ਤੇ ਆ ਤੇ ਝੋਟੀ ਵੀ ਬਹੁਤ ਚੰਗੀ ਹੈ।
ਇਹਦਾ ਕੀ ਮੁੱਲ?
ਇਹਦਾ ਮੁੱਲ ਵੀ ਜੋ ਮੰਗਲੂ ਕਰਦਾ, ਮੰਗਲੂ ਕੋ ਮੁੱਲ ਕਰਾਉਣੇ ਅੱਜ।
ਕਿੰਨਾ ਮੰਗਲੂ?
ਕਰੀ ਜਾਣੀ ਅੱਜ।
1.20 ਦੀ।
ਤੇਰੀ।
ਕਿੰਨੇ ਦੀ?
ਅੱਛਾ।
1.20 ਦੀ।
1.20 ਦੀ?
ਹਾਂ।
ਚੱਲ ਪੰਜ ਛੋਟ ਕਰ ਦਾਂਗੇ, 15 ਦੀ।
15 ਦੀ।
ਪੰਜ ਹੋਰ ਛੋਟ, 10 ਦੀ।
1.10 ਦੀ।
ਬਸ ਜੈਸ ਹੋਈ ਆ, ਵੇਖੋ ਜੀ।
ਇਹ ਚੰਗੀ ਕੱਟੀ।
ਵੇਖੋ। ਜਮਾਂ ਨਿੱਕੀ ਨਿੱਕੀ ਕੀਮਤ ਕਰਨ ਡਏ ਆ ਜੀ। ਆਹ ਮੈਂਹ ਸਾਡੇ 12 ਕਿਲੋ ਦੁੱਧ ਨੈਟ ਤੇ ਆ ਰਿਹਾ ਜੀ।
ਠੀਕ।
ਤੇ ਖੋਲੋ ਮੰਗਲੂ ਜੀ ਇਹਨੂੰ ਵੀ।
12 ਕਿਲੋ। ਚੰਗੀ ਹੈ ਵੀ।
ਚੰਗੀ ਮੰਗਲੂ ਜੀ ਇਹ।
ਹਾਂ, ਪਿੱਠ ਪੁੜਾ ਵੀ ਚੰਗਾ।
12 ਕਿਲੋ ਦੁੱਧ ਨੈਟ ਤਿਆਰ ਆ ਇਹਦੇ ਕੋਲ।
ਠੀਕ ਹੈ।
ਹਾਂ, ਕੋਈ ਕੰਡੇ ਤੇ ਰੱਖ ਲੇ। ਤੇ ਬਹੁਤ ਚੰਗੀ ਆ। ਖੋਲੋ, ਖੋਲੋ, ਛੇਤੀ ਕਰੋ ਮੰਗਲੂ ਜੀ, ਇੰਨਾ ਟਾਈਮ।
ਫਿਰ ਬੰਨੀਆਂ ਮੈਂ ਨਹੀਂ ਨਾ।
ਖੋਲ, ਖੋਲ।
ਬੰਨੀਆਂ ਕੋਈ ਨਹੀਂ।
ਵਿਖਾ ਲਓ ਜੀ ਖੋਲ ਕੇ, ਵੇਖੋ ਜੀ, ਬਹੁਤ ਚੰਗੀ ਮੈਂਹ ਵਾ। ਲੈ ਆਓ, ਘੁਮਾ ਲਿਓ, ਇੱਥੋਂ ਘੁਮਾ ਲਿਓ।
ਘੁਮਾ ਦੇ, ਘੁਮਾ ਦੇ।
ਇਹ ਘੁੰਮ ਜਾ, ਘੁੰਮ ਜਾ, ਘੁੰਮ ਜਾ।
ਇਹ ਅੱਗੋਂ ਹੋ ਕੇ ਆਊਗੀ ਜੀ ਹੁਣ। ਵਿਖਾ ਲਓ ਜੀ ਫੇਸ ਕੁਆਲਿਟੀ, ਮੈਂਹ ਬਹੁਤ ਚੰਗੀ ਆ ਜੀ, ਵੱਡੀ ਬਹੁਤ ਆ।
ਵੱਡੀ।
ਠੀਕ ਹੈ ਜੀ, ਵੇਖੋ ਕੱਦ ਕਿੱਡਾ ਵਾ ਜੀ। ਠੀਕ ਹੈ ਕੱਦ ਜੀ।
ਬੜਾ ਵਧੀਆ।
ਇਹਦਾ ਮੰਗਲੂ?
ਇਹਦਾ ਮੰਗਲੂ?
ਦੇ ਦੇ ਡੇਢ ਦੀ।
ਉਹ ਤੇਰੀ।
ਨਹੀਂ, ਘੱਟ ਕਰੀਏ ਯਾਰ ਕੁਝ, ਡੇਢ ਜ਼ਿਆਦਾ ਜੀ।
ਡੇਢ ਜ਼ਿਆਦਾ ਮੰਗਲੂ।
ਹਾਂਜੀ, ਇਹ ਦਵਾਂਗੇ ਜੀ 1.30 ਦੀ।
ਠੀਕ।
ਪੰਜ ਛੋਟ, 1.25 ਦੀ।
1.25 ਦੀ।
ਠੀਕ ਹੈ ਜੀ।
ਠੀਕ ਆ।
ਆਹ ਵਿਖਾ ਲਓ ਜੀ ਹੁਣ ਮਾਲੀ।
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 ਵਿਖਾ ਲਓ ਇੱਕ ਵਾਰ ਨਾ, ਖਲੋਤਾ ਵਿਖਾ ਲਓ। ਵੇਖੋ ਆਂਡਾ ਉਂਡਾ ਜੀ।
ਹਾਂ, ਠੰਡਾ ਇਹ ਵੀ ਸੀਲ ਆ ਪੂਰਾ।
ਆਹ ਵੇਖੋ ਜੀ।
ਐ ਜਮਾਂ ਅੰਡਾ ਸਹੀ ਆ। ਵੇਖੋ ਪਿੱਠ ਪੁੜਾ ਇਹਦਾ, ਖੀਰਾ ਜੀ ਹਲੇ।
ਹਾਂ ਹਾਂ, ਪਿੱਠ ਪੁੜਾ ਵੀ ਚੰਗਾ।
ਖੋਲੋ ਜੀ, ਤੋਰੋ ਇਹਨੂੰ ਖੋਲ ਕੇ।
ਖੋਲ ਮੰਗਲੂ।
ਵੇਖੋ ਜੀ ਟੈਸਟੀਕਲ ਐ ਵੇਖੋ ਜੀ। ਠੀਕ ਹੈ ਜੀ, ਬਹੁਤ ਚੰਗਾ ਕੱਟਾ ਜੀ ਇਹ, ਚੰਗਾ ਮਾਲੀ ਬਣਨ ਵਾਲਾ ਓਰੀਜਨਲ ਖੀਰਾ ਜੀ ਹਲੇ, ਕੋਈ ਦੰਦ ਨਹੀਂ ਤੋੜਿਆ ਹਲੇ।
ਓਕੇ।
ਤੇ ਵੇਖੋ ਜੀ
ਇਹ ਮੰਗਲੂ ਕਿੰਨੇ ਦਾ ਦੇਣਾ? ਲੈ ਆ, ਲੈ ਆ,
ਕਿੰਨੇ ਦਾ ਮੰਗਲੂ ਜੀ ਇਹਨੇ? ਮੰਗਲੂ ਸਵੇਰ ਦਾ ਮੁੱਲ ਦੱਸਣ ਡਿਆ। ਇੱਥੋਂ ਘੁਮਾ ਲਿਆ, ਘੁਮਾ ਲਿਆ।
ਲੈ ਆ।
ਪਿਓਰ ਮੋਰਾ ਦਾ ਉਧਰੋਂ ਆਇਆ ਕੱਟਾ ਜੀ, ਲੋਕਲ ਨਹੀਂ
ਹੂੰ।
ਇਹਦਾ ਮੁੱਲ
ਜੇ।
ਆਹ
ਇੱਕ 40,000 ਦਾ।
ਠੀਕ।
ਵੇਖੋ ਜੀ ਓਰੀਜਨਲ ਖੀਰਾ ਵਾ।
ਹੂੰ।
ਠੀਕ ਹੈ ਜੀ, ਲੈ ਜਾਓ ਜੀ।
40 ਦਾ।
ਲੈ ਜਾ ਮੰਗਲੂ। ਮੰਗਲੂ ਕਿੰਨੇ ਦਾ?
40 ਦਾ।
40 ਦਾ?
ਹਾਂ।
ਨਹੀਂ ਜ਼ਿਆਦਾ ਯਾਰ।
ਵੇਖੋ ਜੀ ਕੱਟਾ ਚੰਗਾ ਕਿ ਨਹੀਂ ਉਦਾਂ ਜੀ?
ਕੱਟਾ ਵੇਖ ਕਿੰਨਾ ਚੰਗਾ ਹੈ ਨਾ।
ਕੱਟਾ ਚੰਗਾ ਵਾ।
ਹੈਂ, ਮਈਆਂ ਤੇ ਵੀ ਵੇਂਦਾ ਜੀ।
ਚੰਗਾ ਵਾ। ਹਾਂ।
ਕਿੰਨੇ ਕੁ ਦਾ ਦੇ ਦਈਏ? ਵੇਖੋ ਜੀ ਇੱਕ ਵਾਰ ਵਿਖਾ ਲਓ ਪਿੱਠ ਪੂੜਾ ਜੀ, ਬਹੁਤ ਚੰਗਾ ਕੱਟਾ ਜੀ। ਇਹ ਦੇ ਦਈਏ 35,000 ਦਾ।
ਠੀਕ ਆ।
ਹੈਂ, ਹੋਰ ਦੱਸ ਕਰ ਦਈਏ ਮਾਨਤਾ, ਕਿੰਨੇ ਦਾ ਦੇ ਦਈਏ?
ਹੋਰ ਕਰ ਦਾਂਗੇ।
30,000 ਦਾ ਦੇ ਦਾਂਗੇ ਯਾਰ।
ਕਿੰਨੇ ਦਾ ਜਾਇਜ਼ ਮੰਗ? ਠੀਕ ਆ।
ਠੀਕ ਹੈ, ਜਮਾਂ ਜਾਇਜ਼ ਆ।
30 ਦਾ।
ਵੇਖ ਲਓ ਕੱਟਾ ਬਹੁਤ ਚੰਗਾ ਜੀ।
ਹਾਂ ਹਾਂ, ਚੰਗਾ।
ਤੇ ਆਹ ਝੋਟੀ ਜਿਹੜੀ ਇਹਨੂੰ ਖੋਲ ਕੇ ਵਿਖਾਈ, ਇਸ 10 ਕਿਲੋ ਦੁੱਧ ਨੈਟ ਤੇ ਆ ਰਿਹਾ ਜੀ। ਵਿਖਾ ਲਓ ਜੀ ਖੋਲ ਕੇ, ਬਹੁਤ ਚੰਗੀ ਝੋਟੀ ਆ।
ਜੀ ਸਰਦਾਰ।
ਆਹ ਝੋਟੀ ਰਹਿਣ ਦੀਏ ਹਲੇ, ਨਹੀਂ ਇਹ ਨਹੀਂ ਹਲੇ ਵੇਚਣੀ।
ਇਹ ਨਹੀਂ ਵਿਖਾ। ਠੀਕ।
ਤੇ ਸੈੱਟ ਕਰਕੇ ਅਸੀਂ ਜਿਹੜੀ ਸੈੱਟ ਉਹ ਪਾਉਂਦੇ ਆ ਜੀ, ਜਿਹੜੀ ਚੰਗੀ ਚੀਜ਼ ਹੈ ਵੇਚਣ ਵਾਲੀ ਆ। ਬਾਕੀ ਕੱਲ ਵੀਡੀਓ ਪਾਈ ਸੀ, ਮਾਲ ਵੇਚ ਗਿਆ ਜੀ।
ਹੂੰ।
ਵੀਡੀਓ ਲਗਾਤਾਰ ਹੀ ਪੈਣ ਡਈ ਆ ਤੇ ਬਾਕੀ ਬਹੁਤ ਵਧੀਆ ਰਿਸਪੌਂਸ ਮਿਲਣ ਡਿਆ, ਮਾਲ ਵੀ ਵਿਕਦਾ ਜਾਣ ਡਿਆ।
ਠੀਕ।
ਤੇ ਇਹਦੇ ਥੱਲੇ 10 ਕਿਲੋ ਦੁੱਧ ਨੈਟ ਤੇ ਆ ਰਿਹਾ ਜੀ।
ਠੀਕ।
ਤੇ ਚੰਗੀ ਮਹਿ ਵਾ ਜੀ, ਕੁਆਲਿਟੀ ਬਹੁਤ ਹੈ ਇਹਦੀ ਵੀ, ਜਾਤ ਬਹੁਤ ਹੈ, ਮੋਹਰਾ ਦੀ ਹੈ ਪਿਓਰ। ਵੇਖੋ ਫੇਸ ਕੁਆਲਿਟੀ, ਦੁੱਧ 12-13 ਕਿਲੋ ਦੇ ਦੂਗੀ ਜੀ।
ਠੀਕ।
ਵਿਖਾ ਲਓ ਜੀ ਥਣ ਦੇ। ਇੱਥੋਂ ਮੰਗਲੂ ਜੀ ਘੁਮਾ ਲਿਓ, ਘੁਮਾ ਲਿਓ, ਬਸ ਕਰੋ, ਘੁਮਾ ਲਿਓ।
ਘੁਮਾ ਦੇ।
ਵੇਖੋ ਜੀ ਥਣ ਦੇਵਾ ਡਰਾਈਵਰ ਸਾਹਿਬ ਵਿਖਾ ਲਓ।
ਮੋੜਨੀ ਵੀ ਆ।
ਠੀਕ ਹੈ ਜੀ, ਵਿਖਾ ਲਓ।
Okay okay.
ਵੇਖੋ ਜੀ ਚਵਾਈ ਇਹਦੀ ਲੱਗੀ ਆ, ਮੰਗਲੂ ਚੋਣ ਦੀ ਜਾਚ ਸਿੱਖ ਗਿਆ ਇਹਦੇ ਤੋਂ।
ਇੱਥੋਂ ਮੈਂ ਸਿੱਖੀ ਚੋਣ ਦੀ ਜਾਂਚ।
ਇਹ ਤੋਂ
ਇਹ ਚੱਲਣ ਚੱਲਣ ਦੇ, ਚੱਲਣ ਦੇ, ਉਹ ਮੈਮਰੀ ਫੁੱਲ ਹੋਈ। ਤੇ ਇਹਦੀ ਕੀਮਤ ਕੀ ਮੰਗਲੂ ਜੀ?
ਵੀ ਮੰਗਲੂ।
ਇਹਦੀ ਕੀਮਤ
ਇਹਦੀ ਕੀਮਤ ਇੱਕ
ਇਹ ਜੀ 1.5 ਦੀ ਦੇਵਾਂਗੇ।
ਠੀਕ ਹੈ।
ਪੰਜ।
ਤੇ ਅੱਜ ਆ ਵੀ ਕੱਟੀ ਜੀ ਦੇ ਦੇਣੀ ਆਪਾਂ, ਵਿਖਾ ਲਓ ਜੀ ਕੱਟੀ, ਇਹ ਘਰੇ ਰੱਖੀ ਆਪਾਂ, ਕੱਟੀ ਘਰੇ ਤਿਆਰ ਕੀਤੀ ਹੈ।
ਹੂੰ।
ਬਹੁਤ ਜ਼ਿਆਦਾ ਕੱਟੀ ਚੰਗੀ ਆ। ਵੇਖੋ ਜੀ, ਵਿਖਾ ਲਓ ਥਣ ਲੇਵਾ ਇਹਦਾ, ਵੇਖੋ ਆਹ ਲਾਗੇ ਕਰਕੇ ਵਿਖਾ ਲਓ, ਝੋਲੀ ਝੋਲੀ ਥੱਲੇ ਵਿਖਾ ਲਓ। ਠੀਕ ਹੈ ਜੀ, ਇਦਾਂ ਭਾਵੇਂ ਥੱਲਿਓਂ ਦੀ ਹੱਥ ਫੇਰੀ ਜਾਓ, ਆਹ ਦੇਖੋ ਖਿੱਚੀ ਜਾ ਥਣ, ਮਤਲਬ ਹੀ ਨਹੀਂ ਹਿੱਲਣ ਵਾਲਾ। ਵਿਖਾ ਲਓ ਮਾੜਾ ਇਹਨਾਂ ਥੱਲੇ ਕਰਕੇ ਵਿਖਾ ਲਓ।
ਠੰਡੀ ਸੀ।
ਦੇਖੋ ਜੀ ਜੋ ਬਣੂਗੀ ਕੱਟੀ ਬਹੁਤ ਜਿੱਦਣ ਬਣੂਗੀ, ਤੇ ਬਣੀ ਵੀ ਆ, ਕਿਸਮਤ ਕਿਸੇ ਦੀ ਖਾਲੀ ਨਿਕਲਦੀ ਕਿ ਗੱਭਣ ਨਿਕਲਦੀ। ਖੋਲ ਓਏ, ਤੋਰ ਖੋਲ ਕੇ।
ਖੋਲ ਮੰਗਲੂ।
ਮਗਰੋਂ ਕਹਿੰਦਾ ਨਹੀਂ ਵੇਚਣੀ, ਮੈਂ ਕਿਹਾ ਵੇਚੀਏ ਯਾਰ।
ਹਾਂ, ਮੰਗੂ ਵੇਚ ਦਈਏ ਹੁਣ।
ਹਾਂ, ਮਗਰੋਂ ਕਹਿੰਦਾ ਨਹੀਂ ਵੇਚਣੀ, ਮੈਂ ਕਿਹਾ ਵੇਚੀਏ, ਕੋਈ ਗੱਲ ਨਹੀਂ, ਹੋਰ ਕੋਈ ਲਿਆ ਕੇ ਕਿਸੇ ਦੀ ਸਾਂਭ ਕਰੀਏ।
ਹੂੰ।
ਨਿੱਕੀ ਜੀ ਕਰਤੀ ਤਾਂ ਕਰਦੀ ਆ।
ਹਾਂ।
ਸਹੀ ਗੱਲ ਕਿ ਨਹੀਂ ਜੀ? ਖੁੱਲੂਗੀ।
ਗੰਢਾਂ ਬੜੀਆਂ ਦਿੱਤੀਆਂ।
ਮੇਰੇ ਕਲੀ ਕਲੀ।
ਇਹ ਮੰਗਲੂ ਦੀ ਬੰਨਣੀ ਇਦਾਂ ਦੀ ਆ ਜੀ। ਲਓ ਮੰਗਲੂ ਜੀ, ਤੋਰੋ ਜੀ।
ਹਾਂ, ਮੰਗਲੂ ਤੋਰ।
ਹਲੋ, ਫੜ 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 ਫੜ, ਇੱਧਰ ਆ, ਫੜ ਫੜ, ਤੋਰ ਤੋਰ।
ਡੰਡਾ ਜਿਹਾ ਲੈ ਜਾ।
ਡੰਡੇ ਦੀ ਲੋੜ ਹੀ ਨਹੀਂ ਯਾਰ, ਡੰਡਾ ਕੀ ਕਰਨਾ। ਇਹ ਵੀ ਆਹ ਦਿਖਾ ਲਓ ਡਰਾਈਵਰ ਸਾਹਿਬ, ਖੀਰੀ ਜੀ ਓਰੀਜਨਲ, ਮੂੰਹ ਵੀ ਇਦਾਂ ਪੋਲੀ ਜਿਹਾ ਵੇਖੋ, ਓਰੀਜਨਲ ਖੀਰੀ ਆ, 17 ਕੁ ਮਹੀਨਿਆਂ ਦੀ ਕੱਟੀ ਆ, ਘਰੇ ਤਿਆਰ ਕੀਤੀ ਆ, ਚੰਗੀ ਮੱਝ ਦੀ ਕੱਟੀ ਆ, ਚੰਗੇ ਰਿਕਾਰਡ ਵਾਲੀ ਆ।
ਠੀਕ ਠੀਕ।
ਹਾਂ, ਇਹਦੇ
ਮੰਗਲੂ, ਇਹ ਕਿੰਨੇ ਦੀ ਦੇਣੀ
ਵੇਖੋ ਜੀ,
ਹੈ ਮੰਗੂ?
ਦੇ ਰਹੀ 70 ਕਿੱਥੇ ਫਿਰ?
ਬੋਲ। ਉਹ ਨਹੀਂ ਨਾ ਯਾਰ, ਜ਼ਿਆਦਾ ਹੀ।
70,000 ਆ। ਮੰਗਲੂ ਖੜ ਵੜ ਮੰਨ, ਨਾਲੇ ਫੇਰ ਤੋਰ ਕੇ ਵਿਖਾ ਦੇ।
ਲੋ ਪਾਣੀ ਪੀ ਲਈ।
ਇੱਕ ਪਾਣੀ ਨਹੀਂ ਪਿਆਉਂਦਾ ਤੂੰ ਮੈਨੂੰ ਲੱਗਦਾ। ਵੇਖ ਮਈਆਂ ਕਿੰਨੀਆਂ ਦੀਆਂ ਆਈਆਂ। ਵੇਖੋ ਜੀ ਡਰਾਈਵਰ ਸਾਹਿਬ, ਫੇਰ ਵਿਖਾ ਲਓ, ਕੱਟੀ ਕਿੱਡੀ ਜ਼ਿਆਦਾ ਚੰਗੀ ਆ। ਇਹਨਾਂ ਚੀਜ਼ਾਂ ਦੀ ਕੀਮਤ ਨਹੀਂ ਕੋਈ ਵੀ ਹੁੰਦੀ। ਤੇ ਆਪਾਂ ਕਿੰਨੇ ਕੁ ਦੀ ਦੇ ਦਈਏ? 50 ਕੁ ਦੀ ਦੇ ਦਈਏ?
ਜ਼ਿਆਦਾ ਹੀ।
ਹਾਂ,
ਹੋਰ ਛੋਟ।
ਕਿੰਨੀ ਛੋਟ ਕਰੀਏ ਦੱਸ ਤੂੰ, ਦੱਸ ਜੋ ਕਵੇਂ ਤੂੰ ਉਹ ਛੋਟ ਕਰਾਂਗੇ।
ਆਂਦੋ 5000।
ਚੱਲ ਦੇ ਦਾਂਗੇ 45 ਦੀ ਜੇ ਤੂੰ ਕਹਿ ਤਾ ਯਾਰ। ਵੇਖ ਲੈ ਕੱਟੀ ਪਰ ਬਹੁਤ ਜ਼ਿਆਦਾ ਚੰਗੀ ਆ।
ਠੀਕ, ਚੰਗੀ ਹੈ ਕੱਟੀ।
ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ ਵੀਡੀਓ ਵੇਖਣ ਲਈ, ਦਿਲੋਂ ਧੰਨਵਾਦ ਆ। ਨੰਬਰ 9779283441, 9779283441। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੜ ਜਾਏ ਨਾ ਮੈਂ।
ਚੱਲ ਚੱਲ ਤੋਰ ਮੰਗਲੂ, ਤੋਰ ਦੇ ਤੋਰ ਦੇ ਤੋਰ ਦੇ, ਲੈ ਜਾ ਲੈ ਜਾ ਲੈ ਜਾ ਲੈ ਜਾ। ਵੇਖੋ ਜੀ,
ਉਹ ਤੇਰੀ।
ਛੱਡ ਦੇ ਛੱਡ ਦੇ ਛੱਡ ਦੇ, ਕੋਈ ਨਹੀਂ। ਵੇਖੋ ਜੀ ਕੱਟੀ, ਨਜ਼ਾਰੇ ਲੁੱਟਦੀ, ਸਾਂਭੀ ਅਸੀਂ ਰੀਝ ਨਾਲ। ਚੱਲ ਲੈ ਜਾ ਬੰਦੇ, ਬਹੁਤ ਸੇਵਾ ਕੀਤੀ ਜੀ ਇਹਦੀ।
ਬੜਾ ਵੰਡ ਪਾਇਆ ਮੰਗਲੂ ਨੇ।
ਚੱਲ ਬੰਨ। ਵੇਖੋ ਝੋਲੀ ਫੇਰ ਇੱਕ ਵਾਰ।